Great Punjab TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, Amritsar ਦੇ ਵਿੱਚ ਅੱਜ ਮੈਂ ਤੁਹਾਨੂੰ ਇੱਕ ਅਜਿਹੀ ਦੁਕਾਨ ਤੇ ਲੈ ਕੇ ਆਈ ਹਾਂ ਜੋ ਕਿ ਬਹੁਤ ਹੀ ਪੁਰਾਣੀ ਦੁਕਾਨ ਹੈ। Amritsar ਦੇ ਵਿੱਚ ਤੁਸੀਂ ਪੁਰਾਣੇ ਕੁਲਚੇ ਛੋਲੇ ਤਾਂ ਬਹੁਤ ਖਾਧੇ ਹੋਣਗੇ, ਲੇਕਿਨ ਇਹ ਸਭ ਤੋਂ ਪੁਰਾਣੀ ਦੁਕਾਨ ਹੈ ਜਿੱਥੇ ਕੁਲਚੇ ਛੋਲੇ ਤਿਆਰ ਕੀਤੇ ਜਾਂਦੇ ਨੇ। ਭਿੱਜੇ ਕੁਲਚੇ ਵੀ ਇੱਥੇ ਤਿਆਰ ਕੀਤੇ ਜਾਂਦੇ ਨੇ। ਪਾਪਾ ਜੀ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਨਮਸਕਾਰ ਜੀ।
ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਕਿੰਨੀ ਪੁਰਾਣੀ ਦੁਕਾਨ ਹੈ?
ਬੇਟਾ, ਸੰਨ 66 ਤੋਂ ਮੈਂ ਬੈਠਾ, ਉਸ ਤੋਂ ਪਹਿਲੇ ਫਾਦਰ ਸਾਹਿਬ ਕੰਮ ਕਰਦੇ ਸੀ।
ਇਹ ਸਭ ਤੋਂ ਪੁਰਾਣੀ ਦੁਕਾਨ ਹੈ ਤੇ ਤੁਹਾਡੇ ਇੱਥੇ ਦੁਕਾਨ ਦੇ ਵਿੱਚ ਕੀ ਖਾਸ ਤਿਆਰ ਕੀਤਾ ਜਾਂਦਾ ਹੈ?
ਪਹਿਲੇ ਸਭ ਕੁਝ ਬਣਾਈਦਾ ਸੀ, ਭੇਂ ਵੀ ਰੱਖੇ ਹੁੰਦੇ ਸੀ, ਭੇਂ ਵੀ ਰੱਖੇ ਹੁੰਦੇ ਸੀ। ਜਾਂ ਹੁਣ ਤੁਹਾਨੂੰ ਪਤਾ ਹੀ ਨਹੀਂ, ਕਿੰਬ, ਖੱਟੀਆਂ, ਬੜਾ ਕੁਝ ਹੁੰਦਾ ਸੀ। ਅੱਜ ਉਹ ਬਾਜ਼ਾਰ 'ਚ ਆਉਂਦਾ ਹੀ ਕੱਖ ਨਹੀਂ।
ਤੇ ਹੁਣ ਤੁਹਾਡੇ ਵੱਲੋਂ ਕੀ ਤਿਆਰ ਕੀਤਾ ਜਾਂਦਾ?
ਕਚਾਲੂ, ਬੜਾ ਕੁਝ ਰੱਖਿਆ ਹੁੰਦਾ ਸੀ। ਹੁਣ ਆਪਣੇ ਸਰੀਰ ਵੀ ਰਹਿ ਗਿਆ ਤੇ ਕੰਮ ਨਹੀਂ ਹੁੰਦਾ ਆਪਣੇ।
ਇੰਨੀ ਪੁਰਾਣੀ ਦੁਕਾਨ ਹੈ, ਅੱਜ ਤੱਕ ਤੁਸੀਂ ਇਸ ਦੁਕਾਨ ਤੇ ਜਿਹੜਾ ਬੈਠੇ ਹੋ, ਇੰਨੀ ਪੁਰਾਣੀ ਜਿਹੜੀ ਚੀਜ਼ਾਂ ਨੇ ਉਹ ਸੰਭਾਲ ਕੇ ਰੱਖੀਆਂ ਨੇ। ਕੀ ਤਿਆਰ ਕੀਤਾ ਜਾਂਦਾ ਹੈ ਹੁਣ ਤੁਹਾਡੀ ਦੁਕਾਨ ਤੇ?
ਹੁਣ ਛੋਲੇ ਰੱਖੇ ਬਸ, ਜਾਂ ਜਿੰਨੇ ਕੁ ਵਿਕਦੇ ਬਸ ਚਲੇ ਜਾਈਦਾ, ਕਿਉਂ ਸਿਰਫ ਟਾਈਮ ਪਾਸ ਕਰੀਦਾ ਆ ਕੇ।
ਭਿੱਜਾ ਕੁਲਚਾ ਤਿਆਰ ਕਰਦੇ ਹੋ?
ਹਾਂਜੀ।
ਤੇ ਇਹ ਚਨੇ ਵਿੱਚ ਕਿਸ ਤਰ੍ਹਾਂ ਇਹਨਾਂ ਨੂੰ ਤਿਆਰ ਕੀਤਾ ਜਾਂਦਾ ਹੈ?
ਇਹ ਉਬਾਲਾ ਦੇ ਕੇ ਤੇ ਮੁੜ ਕੇ ਨੂਣ, ਮਿਰਚ, ਮਸਾਲਾ, ਕੋਈ ਤੜਕਾ ਨਹੀਂ, ਕੋਈ ਕੁਛ ਨਹੀਂ।
ਤੇ ਮਸਾਲਾ ਕਿਸ ਤਰ੍ਹਾਂ ਦਾ ਤਿਆਰ ਕਰਦੇ ਹੋ?
ਮਸਾਲਾ ਇਹ ਦੇਖੋ।
ਦਿਖਾਓ ਸਾਨੂੰ। ਇਹ ਮਸਾਲਾ ਚਨੇ ਦੇ ਵਿੱਚ ਪਾਇਆ ਜਾਂਦਾ ਹੈ?
ਮਸਾਲਾ ਛੋਲੇ ਪਾਇਆ ਜਾਂਦਾ। ਇਹ ਆਪਣਾ ਉਸ ਤਰ੍ਹਾਂ।
ਟੇਸਟ ਦੇ ਲਈ।
ਹੈਂ?
ਇਹ ਮਸਾਲਾ ਟੇਸਟ ਦੇ ਲਈ।
ਮਸਾਲੇ ਮਹਾਰਾਜ 17-18 ਮਸਾਲੇ ਨਹੀਂ, ਇਹ ਬਾਜ਼ਾਰੋਂ ਕੁਟਾਈ ਦੇ ਨੇ, ਫਿਰ ਖਰੀਦੀ ਦੇ ਆਪ।
ਇਹ ਮਸਾਲੇ ਵੀ ਘਰ ਆਪ ਹੀ ਤਿਆਰ ਕਰਦੇ? ਤੇ ਇਸ ਦੇ ਨਾਲ ਹੋਰ ਇਹ ਕੀ ਹੈ ਪਤੀਲੇ ਵਿੱਚ?
ਇਹ ਆਪਣਾ ਇਮਲੀ ਹੈ, ਇਹ ਪੁਦੀਨਾ ਵਾ, ਤੇ ਨਾਲ ਹਰੀਆਂ ਮਿਰਚਾਂ, ਅਮਚੂਰ, ਲਾਲ ਮਿਰਚ, ਇਹਨੇ ਛੇ ਸੱਤ।
ਇਹ ਸਾਰਾ ਸਮਾਨ ਤੁਸੀਂ ਆਪ ਤਿਆਰ ਕਰਦੇ ਹੋ?
ਹਾਂ।
ਤੇ ਦੇਖਿਆ ਜਾਏ ਇੱਥੇ ਇਹ ਪੁਰਾਣੇ ਸਿੱਕੇ ਵੀ ਪਏ ਨੇ, ਬਹੁਤ ਪੁਰਾਣੇ ਪੁਰਾਣੇ ਸਿੱਕੇ ਵੀ ਤੁਸੀਂ ਸਾਂਭ ਕੇ ਰੱਖੇ ਹੋਏ ਨੇ, ਵੱਟੇ ਵੀ ਪਏ ਹੋਏ ਨੇ, ਇਹਨਾਂ ਦਾ ਕੀ ਦੱਸੋਗੇ ਥੋੜਾ?
ਇਹ ਵੱਟਾ ਇਹ ਪੁਰਾਣਾ ਕਿਸੇ ਟਾਈਮ ਤੇ ਚੱਲ, ਇਹਦੇ ਨਾਲ ਹੀ ਵੇਟ ਹੁੰਦਾ ਸੀ, ਇਹ 2 ਸੇਰ ਦਾ ਵੱਟਾ।
ਤੇ ਇਹ ਵੀ ਪੈਸੇ ਦੇਖ ਰਹੇ ਅਸੀਂ, ਬਹੁਤ ਹੀ ਪੁਰਾਣੇ, ਜਿਹੜੇ ਕਿ ਅੱਜ ਕੱਲ੍ਹ ਕਹਿ ਸਕਦੇ ਹਾਂ ਅਲੋਪ ਹੀ ਹੋ ਗਏ ਨੇ। ਪੁਰਾਣੇ ਬਜ਼ੁਰਗਾਂ ਨੇ ਇਹ ਚੀਜ਼ਾਂ ਜਿਹੜੀਆਂ ਨੇ ਸਾਂਭ ਕੇ ਰੱਖੀਆਂ ਨੇ, 25 ਪੈਸੇ। ਕਿਸੇ ਟਾਈਮ ਤੇ ਇਸ ਪੈਸੇ ਦੇ ਵੀ ਇਹ ਜਿਹੜੇ ਚਨੇ ਵਿਕਦੇ ਸੀ।
ਜਦੋਂ ਵੇਚੇ ਨੇ।
ਹਾਂਜੀ।
ਹਾਂ।
ਤੇ ਕੀ ਲੱਗਦਾ ਹੈ ਤੁਹਾਨੂੰ, ਜੇ ਪੁਰਾਣਾ ਜ਼ਮਾਨੇ ਦੀ ਗੱਲ ਕਰੀਏ ਤੇ ਹੁਣ ਦੇ ਦੌਰ ਦੇ ਕਿੰਨਾ ਕੁ ਫਰਕ ਪਿਆ ਹੈ ਇਸ ਚੀਜ਼ ਦੇ ਵਿੱਚ?
ਪਹਿਲੇ ਦਾ ਮਾੜਾ ਬੜਾ ਕੰਮ ਸੀ, ਹੁਣ ਤੇ ਕੰਮ ਹੀ ਨਹੀਂਗਾ ਕੁਝ ਵੀ।
ਹੁਣ ਕੰਮ ਨਹੀਂ ਰਿਹਾ?
ਹੁਣ ਨਹੀਂ ਨਾ, ਉਹਨਾਂ ਨੇ ਆਪਣੇ ਆਪ ਬੁਢਾਪਾ ਆ ਗਿਆ, ਬੱਚੇ ਵੀ ਆਪਣਾ ਆਪਣਾ ਕੰਮ ਕਰਦੇ ਨੇ।
ਜੇਕਰ ਗੱਲ ਕੀਤੀ ਜਾਏ ਤੁਹਾਡੇ ਬੇਟਿਆਂ ਦੀ ਜਾਂ ਅਗਲੀ ਜਨਰੇਸ਼ਨ ਦੀ, ਉਹਨਾਂ ਨੇ ਇਸ ਕੰਮ 'ਚ ਨਹੀਂ?
ਨਹੀਂ। ਨਹੀਂ।
ਕਿਉਂ, ਇੰਟਰਸਟ ਨਹੀਂ ਰੱਖਦੇ?
ਨਾ, ਨਾ।
ਤੁਸੀਂ
ਉਹਨਾਂ ਨੂੰ ਪਿਆਜ਼ ਕੱਟਣ ਦਾ ਪਤਾ ਨਹੀਂ।
ਅੱਛਾ।
ਪਿਆਜ਼ ਕੱਟਣ ਦਾ ਵੀ ਇੱਕ ਆਰਟ ਹੈਗਾ।
ਬਿਲਕੁਲ ਜੀ। ਤੇ ਤੁਸੀਂ ਉਹਨਾਂ ਨੂੰ ਸਿਖਾਇਆ ਹੀ ਨਹੀਂ ਕਿ ਉਹਨਾਂ ਨੇ ਠੀਕ ਹੈ, ਉਹਨਾਂ ਨੇ ਦਿਲਚਸਪੀ ਨਹੀਂ ਰੱਖੀ ਇਸ ਕੰਮ ਦੇ ਵਿੱਚ?
ਕੱਟ ਸਕਦਾ। ਨਹੀਂ, ਨਹੀਂ, ਉਹ ਆਪਣਾ ਆਪਣਾ ਕੰਮ ਕਰਦੇ ਨੇ।
ਤੇ ਕੀ ਕਹਿਣਾ ਚਾਹੋਗੇ ਅੱਜ ਤੁਸੀਂ ਇੰਨੀ ਪੁਰਾਣੀ ਦੁਕਾਨ ਜਿਹੜੀ ਇਸ ਨੂੰ ਸਾਂਭ ਕੇ ਰੱਖਿਆ ਹੋਇਆ ਹੈ, ਅੱਜ ਦੇ ਜਿਹੜੀ ਜਨਰੇਸ਼ਨ ਉਹਨਾਂ ਨੂੰ ਦਿਖਾ, ਜਨਰੇਸ਼ਨ ਨੂੰ ਦਿਖਾ ਰਹੇ ਹੋ ਕਿ ਦੇਖੋ ਕਿੰਨੀ ਪੁਰਾਣੀ ਚੀਜ਼ ਇੱਥੇ ਵਿਕਦੀ ਹੈ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਅਸੀਂ ਕੀ ਕਹਿਣਾ ਵਾ ਮਹਾਰਾਜ, ਤੇ ਪਬਲਿਕ ਹੈ ਜਿਹੜੀ ਕਿ ਜਿੱਧਰ ਰੁਝਾਅ ਹੋ ਗਿਆ ਉੱਧਰ ਅੱਜ ਚੱਲ ਪਿਆ ਫਾਸਟ ਫੂਡ ਜ਼ਿਆਦਾ।
ਬਿਲਕੁਲ।
ਉੱਧਰ ਜ਼ਿਆਦਾ ਝੁਕਾਅ ਹੈਗਾ।
ਜੇਕਰ ਦੇਖਿਆ ਜਾਵੇ ਤਾਂ ਬਹੁਤ ਹੈਲਦੀ, ਕਿਉਂਕਿ ਸਾਰਾ ਕੁਝ ਘਰ ਹੀ ਤਿਆਰ ਕੀਤਾ ਜਾਂਦਾ ਹੈ।
ਸਭ ਕੁਝ ਯਾਨੀ ਕਿ ਨੈਚੁਰਲ ਹੈਗਾ।
ਨੈਚੁਰਲ ਹੈ, ਬਿਲਕੁਲ।
ਇਹਦੀ ਕੋਈ ਮਿਲਾਵਟ ਨਹੀਂ, ਕੋਈ ਕੁਝ ਨਹੀਂ।
ਤੇ ਪਾਪਾ ਜੀ, ਇਹ ਦੁਕਾਨ ਤੁਹਾਡੀ ਕਿੰਨੇ ਵਜੇ ਖੁੱਲਦੀ ਹੈ?
ਮੈਂ 10:15 ਵਜੇ ਆ ਜਾਂਦਾ।
ਤੇ ਕਿੰਨੇ ਵਜੇ ਤੱਕ ਇੱਥੇ ਹੁੰਦੇ ਹੋ? ਕਿੰਨੇ ਵਜੇ ਤੱਕ ਇੱਥੇ ਹੁੰਦੇ ਹੋ?
7 ਵਜੇ ਤੱਕ।
ਠੀਕ ਹੈ। ਤੇ ਆਪਣੀ ਦੁਕਾਨ ਦਾ ਜਿਹੜੀ ਐਡਰੈਸ ਵੀ ਦੱਸ ਦਿਓ, ਪਤਾ ਵੀ ਦੱਸ ਦਿਓ ਕੀ ਹੈ।
ਇਨਸਾਈਡ ਲੋਹਗੜ੍ਹ ਗੇਟ, ਸਾਹਮਣੇ ਮਿੱਠੂ ਡੇਅਰੀ। ਬਸ।
ਤੇ ਜੇਕਰ ਦੇਖਿਆ ਜਾਵੇ ਕਸਟਮਰ, ਗ੍ਰਾਹਕਾਂ ਦਾ, ਉਹਨਾਂ ਦਾ ਕਿੱਦਾਂ ਦਾ ਤੁਹਾਨੂੰ ਰਿਸਪੌਂਸ ਮਿਲਦਾ? ਆ ਜਾਂਦੇ ਨੇ?
ਹਾਂਜੀ।
ਗ੍ਰਾਹਕ ਰੋਜ਼ ਕਿੰਨੇ ਕੁ ਆ ਜਾਂਦੇ ਨੇ?
ਜਿੰਨਾ ਕੁ ਲਿਆਨੇ ਸੌਦਾ ਮੁੱਕੀ ਜਾਂਦਾ, ਹੁਣ ਤੁਹਾਡੇ ਸਾਹਮਣੇ ਮੁੱਕ ਹੀ ਚੱਲਿਆ।
ਇੱਕ ਮੈਨੂੰ ਪਲੇਟ ਤਿਆਰ ਕਰਕੇ ਦਿਖਾਓਗੇ ਆਪਣੇ ਇਸ ਖਾਸ ਕੁਲਚੇ ਦੀ? ਅਸੀਂ ਵੀ ਦੇਖੀਏ ਕਿ ਕਿੱਦਾਂ ਦਾ ਟੇਸਟ ਹੈ ਤੁਹਾਡੇ। ਬਹੁਤ ਸੁਣਿਆ ਤੁਹਾਡੀ ਦੁਕਾਨ ਬਾਰੇ ਕਿ ਸਭ ਤੋਂ Amritsar ਦੇ ਵਿੱਚ ਜਿਹੜੀ ਕੁਲਚਿਆਂ ਛੋਲਿਆਂ ਦੀ ਪੁਰਾਣੀ ਦੁਕਾਨ ਹੈ। ਉਮਰਾਂ ਤੁਸੀਂ ਇੱਥੇ ਹੰਢਾ ਛੱਡੀਆਂ ਨੇ ਇਸ ਕਾਰੋਬਾਰ ਦੇ ਵਿੱਚ, ਇਸ ਕੰਮ ਦੇ ਵਿੱਚ।
ਟਾਈਮ ਤੇ ਦੇਖੋ, ਬੋਰੀ ਹੁੰਦੀ ਸੀ ਕੁਇੰਟਲ ਦੀ।
ਹਾਂਜੀ।
ਫਿਰ ਉਸ ਤੋਂ ਬਾਅਦ ਹੋਈ 50 ਕਿਲੋ ਦੀ। ਅੱਛਾ। ਹੁਣ ਇਸ ਵੇਲੇ 30 ਕਿਲੋ ਦੀ। ਇਹ ਆ ਰਹੀ ਨਾ ਗੁੱਥੀ, ਬੈਗ ਜਿਹੜਾ ਆ ਰਿਹਾ, ਜੀ, ਜੀ। 30 ਕਿਲੋ ਦਾ ਆ ਰਿਹਾ।
30 ਕਿਲੋ ਦਾ ਆ ਰਿਹਾ।
ਹਾਂਜੀ।
ਠੀਕ ਹੈ। ਤੇ ਇਹ ਤੁਸੀਂ ਪਲੇਟ ਤਿਆਰ ਕਰ ਰਹੇ ਹੋ ਭਿੱਜੇ ਕੁਲਚੇ ਦੀ?
ਹਾਂਜੀ।
ਚਨੇ ਦੇ ਵਿੱਚ ਜਿਹੜਾ ਕੁਲਚਾ ਭਿਉਂ ਕੇ ਪਲੇਟ ਜਿਹੜੀ ਆ ਉਹ ਪਾਪਾ ਜੀ ਵੱਲੋਂ ਤਿਆਰ ਕੀਤੀ ਜਾ ਰਹੀ ਹੈ। ਤਾਂ ਬਹੁਤ ਹੀ ਪੁਰਾਣੀ ਦੁਕਾਨ ਹੈ। ਮਿਰਚਾਂ ਪਾਤੀਆਂ ਨੇ, ਇਮਲੀ ਦੀ ਚਟਨੀ ਨਾਲ।
ਇਹ ਪੁਦੀਨੇ ਦੀ।
ਪੁਦੀਨੇ ਦੀ ਚਟਨੀ। ਮੱਠੀ ਚਨੇ ਵੀ ਤਿਆਰ ਕਰਦੇ ਹੋ?
ਹਾਂ।
ਇਹ ਪਾਤਾ ਤੁਸੀਂ ਪਿਆਜ਼।
ਨਾ ਹੋਵੇ ਤਾਂ ਮੈਂ ਪੁਦੀਨਾ ਸੁਕਾ ਕੇ ਵੀ ਰੱਖਿਆ ਹੈ।
ਅੱਛਾ ਜੀ।
ਦਿਖਾਵਾਂ ਸੁੱਕਾ ਪੁਦੀਨਾ?
ਦਿਖਾਓ, ਦਿਖਾਓ, ਜੋ ਵੀ ਤੁਹਾਡੀ ਦੁਕਾਨ ਤੇ ਖਾਸ ਜੋ ਵੀ ਹੈ, ਉਹ ਸਾਨੂੰ ਜ਼ਰੂਰ ਦਿਖਾਓ ਤਾਂ ਕਿ ਸਾਡੇ ਦਰਸ਼ਕ ਵੀ ਦੇਖਣ ਕਿ
ਕਿਸੇ ਵੇਲੇ ਨਹੀਂ ਮਿਲਦਾ ਪੁਦੀਨਾ ਬਾਜ਼ਾਰ ਚੋਂ।
ਬਿਲਕੁਲ, ਬਿਲਕੁਲ।
ਆਹ ਦੇਖੋ ਜੀ, ਸਮੈਲ ਲੈ ਕੇ।
ਤੇ ਇਹ ਸੁੱਕਾ ਪੁਦੀਨਾ ਵੀ ਜਿਹੜਾ ਤੁਸੀਂ ਉਹ ਰੱਖਿਆ ਹੋਇਆ ਹੈ ਕਿ ਜੇ ਮਾਰਕੀਟ ਦੇ ਵਿੱਚੋਂ ਨਾ ਮਿਲੇ ਤਾਂ ਜਿਹੜਾ ਟੇਸਟ ਹੈ ਉਹ ਨਹੀਂ, ਹੈ ਨਾ, ਖਰਾਬ ਹੋਣਾ ਚਾਹੀਦਾ।
ਤੇ ਫਿਰ
ਟੇਸਟ ਤੁਹਾਨੂੰ ਪੂਰਾ ਇੱਥੇ ਮਿਲੇਗਾ ਪੁਰਾਣਾ। ਸੋ ਪਲੇਟ ਜਿਹੜੀ ਹੈ ਉਹ ਭਿੱਜੇ ਕੁਲਚੇ ਦੀ ਤਿਆਰ ਹੋ ਚੁੱਕੀ ਹੈ ਤੇ ਤੁਸੀਂ ਦੇਖ ਸਕਦੇ ਹੋ ਪਾਪਾ ਜੀ ਵੱਲੋਂ ਇਹ ਜਿਹੜਾ ਭਿੱਜਾ ਕੁਲਚਾ ਹੈ, ਖਾਸ ਇਮਲੀ ਦੀ ਚਟਨੀ, ਚਨੇ ਅਤੇ ਪੁਦੀਨੇ ਦੀ ਚਟਨੀ ਤੇ ਪਿਆਜ਼ ਮਿਰਚਾਂ ਪਾ ਕੇ ਜਿਹੜਾ ਭਿੱਜਾ ਕੁਲਚਾ ਹੈ ਤਿਆਰ ਕੀਤਾ ਗਿਆ ਹੈ। ਲੋਕੇਸ਼ਨ ਇੱਕ ਵਾਰ ਫਿਰ ਐਡਰੈਸ ਦੱਸ ਦਿਓ ਕਿ ਜੇ ਕੋਈ ਸਾਡੇ ਦਰਸ਼ਕ ਤੁਹਾਡੇ ਕੋਲ ਆਉਣਾ ਚਾਹਣ ਤੇ ਉਹ ਪਹੁੰਚ ਜਾਣ।
ਇਨਸਾਈਡ ਲੋਹਗੜ੍ਹ ਗੇਟ, ਸਾਹਮਣੇ ਮਿੱਠੂ ਡੇਅਰੀ। ਬਸ ਇਹੋ ਲੋਕੇਸ਼ਨ ਹੈ।
ਸੋ ਦਰਸ਼ਕੋ, ਜੇ ਤੁਸੀਂ ਵੀ ਇਸ ਭਿੱਜੇ ਕੁਲਚੇ ਦਾ ਸਵਾਦ ਲੈਣਾ ਚਾਹੁੰਦੇ ਹੋ, Amritsar ਦੇ ਵਿੱਚ ਇੱਕੋ ਇੱਕ ਹੈ ਪਾਪਾ ਜੀ ਦੀ ਪੁਰਾਣੀ ਦੁਕਾਨ ਹੈ, ਜਿੱਥੇ ਇਹ ਜਿਹੜਾ ਹੈ ਸਪੈਸ਼ਲ ਭਿੱਜਾ ਕੁਲਚਾ ਜਿਹੜਾ ਹੈ ਉਹ ਤਿਆਰ ਕੀਤਾ ਜਾਂਦਾ ਹੈ। ਜੇਕਰ ਤੁਸੀਂ ਵੀ ਇੱਦਾਂ ਦਾ ਭਿੱਜਾ ਕੁਲਚਾ ਖਾਣਾ ਚਾਹੁੰਦੇ ਹੋ ਤਾਂ ਜ਼ਰੂਰ ਇਸ ਦੁਕਾਨ ਤੇ ਆਓ ਤੇ ਸਾਨੂੰ ਵੀ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਕਿੱਦਾਂ ਦਾ ਲੱਗਾ ਇਹ ਭਿੱਜਾ ਕੁਲਚਾ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.